ਜਿਹੜਾ ਇਹ ਗੋਲੀਆਂ ਚਲਾਈਆਂ ਗਈਆਂ ਹਸਪਤਾਲ ਦੇ ਉੱਪਰ ਕੀ ਸਾਰਾ ਉਹ ਮਾਮਲਾ ਸਾਰਾ ਇਹ ਨਿਤਨ ਚੋਪੜਾ ਦੀ ਦੁਕਾਨਾ ਮੰਡਰ ਵਾਲੀ ਗਲੀ ਦੇ ਵਿੱਚ ਜੀ ਕਹਾਣਾ ਵੀ ਬੈਂਕਟ ਸਟਾਇਲ ਦਾ ਇੱਕ ਛੋਟਾ ਜਿਹਾ ਹਸਪਤਾਲ ਦਾ ਇਹ ਪ੍ਰਭ ਦਾਸੂ ਵਾਲਾ ਜਿਹੜਾ ਇਥੋਂ ਆਪਣੇ ਆਪ ਨੂੰ ਬਚਾ ਕੇ ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲੋਂ ਫਰੋਤੀਆਂ ਮੰਗ ਰਿਆ ਉਹਦੀ ਕਾਰਵਾਈ ਆ ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਵੀ ਜਿਹੜੀ ਕਚਾਤਾ ਦਰਜ ਕਰਵਾ ਤਾ ਤੇ ਇਹਦੀ ਜਿਹੜੀ ਆ ਪ੍ਰोसीडिंग ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ ਟੀਮਾਂ ਲੱਗ ਗਿਆ ਨੇ ਸੀਸੀਟੀਵੀ ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਇਹ ਸ਼ੂਟਰਾਂ ਨੂੰ ਅਰੈਸਟ ਕਰਾਂਗੇ ਤੇ ਜਿਹੜਾ ਪ੍ਰਵਦਾਸੂ ਵਾਲ ਵੀ ਬਾਹਰ ਬੈਠਾ ਵਿਦੇਸ਼ 'ਚ ਬੈਠਾ ਆ ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਆ ਇਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ ਸੋ ਇਹਦੀ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨਾ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ ਇਹਨੂੰ ਵੀ ਅਸੀਂ ਜਲਦੋਂ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ ਤੇ ਸਾਰੇ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹੈ ਨਾ ਉਹਨਾਂ ਨੂੰ ਰਿਕਵੈਸਟ ਬੇਨਤੀ ਕਰਦਾ ਚੰਨ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ ਲੋਕਾਂ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ ਜਿਹੜੇ ਪਹਿਲਾਂ ਵੀ ਜਿਹਨਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ ਉਹ ਅਰੈਸਟ ਵੀ ਹੋਏ ਨੇ ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲਾ ਦੇ ਵਿੱਚ ਵੀ ਬੰਦ ਸਰ ਪਰਿਵਾਰ ਕਹਿ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦੇ ਆ ਜੀ ਉਹ ਮਿਲ ਜਾਣਗੇ ਜੀ ਇਹ ਸਾਡਾ ਮੇਰਾ ਵੀ ਪਰਿਵਾਰ ਹੈ ਫਾਈਲਾ ਇਹ ਅਪਲਾਈ ਕਰ ਦੇਣ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਤਾਂ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਉਹ ਅਸੀਂ ਬਣਾ ਕੇ ਦਵਾਂਗੇ ਕਿਉਂਕਿ ਪਹਿਲਾਂ ਇਹ ਸਰਟ ਵੀ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ ਡਰਨ ਨਾਲ ਤੇ ਇਹਨਾਂ ਨੂੰ ਕ